ਮਾਮਲਾ ਹੈ?
ਦੇਖੋ, ਰਾਤ ਮੇਰੇ ਬੇਟੇ ਦੀ ਮੈਨੂੰ ਕਾਲ ਆਈ ਹੈ ਕੋਈ ਸਾਢੇ ਕੁ ਅੱਠ ਵਜੇ, ਔਰ ਉਹਨੇ ਕਿਹਾ ਕਿ ਆ ਮੈਂ ਜਿਹੜੀ ਇੰਸਟਾਗ੍ਰਾਮ ਤੇ ਮੇਰਾ ਸਟੇਟਸ ਜਾ ਰਿਹਾ ਸੀ, ਉਹਦੇ ਥੱਲੇ ਗਗਨ ਨਾਂ ਦੇ ਮੁੰਡੇ ਨੇ ਆ ਬੜੇ ਡੈਰੋਗੇਟਰੀ ਰਿਮਾਰਕਸ ਪਾਏ ਨੇ। ਉਹ ਮੇਰੇ ਖਿਆਲ ਮੇਰਾ ਤੁਹਾਨੂੰ ਲੜਕਾ ਉਹ ਰਿਮਾਰਕਸ ਸਾਰੇ ਭੇਜ ਵੀ ਦਿੰਦਾ, ਜੋ ਉਹਨਾਂ ਨੇ ਕਿਹਾ ਕਿ ਤੇਰੇ ਤੇਰੇ ਪਿਓ ਦੀ ਬੁਲਟ ਪ੍ਰੂਫ ਗੱਡੀ, ਉਹ ਸਾਡੇ ਵੈਪਨ ਫੜੇ ਗਏ ਨੇ, ਨਹੀਂ ਤੇ ਅਸੀਂ ਤੁਹਾਡੇ ਲਈ ਇਹ ਵੈਪਨ ਖਰੀਦੇ ਸੀ। ਤੇ ਉਹ ਜਿਹੜੀ ਇਹੋ ਜਿਹੀਆਂ ਗੱਲਾਂ ਕਰਨੀਆਂ, ਉਹਦੇ ਬਾਅਦ ਉਹ ਉਹ ਸਾਢੇ ਦਸ ਤੱਕ ਚੱਲਦੇ ਰਹੇ। ਫਿਰ ਮੈਂ ਸਾਢੇ ਨੌ ਵਜੇ ਡੀ ਜੀ ਪੀ ਪੰਜਾਬ ਨੂੰ ਮੈਸੇਜ ਪਾਇਆ ਕਿ ਆਹ ਚੱਲ ਰਿਹਾ। ਸਾਢੇ ਨੌ ਵਜੇ ਤੋਂ ਮੈਨੂੰ ਇਮੀਡੀਏਟਲੀ ਸਾਢੇ ਨੌ ਪਾਇਆ ਹੋਗਾ, ਨੌ ਵੱਜ ਕੇ ਬੱਤੀ ਮਿੰਟ ਤੇ ਡੀ ਜੀ ਪੀ ਸਾਹਿਬ ਦੀ ਕਾਲ ਆ ਗਈ, ਤੇ ਉਹਦੇ ਬਾਅਦ ਐਸ ਐਸ ਪੀ ਦੀ ਵੀ ਮੈਨੂੰ ਆਈ, ਤੇ ਉਹਦੇ ਬਾਅਦ ਅੱਠ ਘੰਟੇ ਹੋ ਗਏ ਨੇ, ਅਜੇ ਤੱਕ ਮੈਨੂੰ ਕਿਸੇ ਪੁਲਿਸ ਆਫੀਸਰ ਦੀ, ਈਵਨ ਕਾਂਸਟੇਬਲ ਦੀ ਕਾਲ ਵੀ ਨਹੀਂ ਆਈ। ਔਰ ਮੈਂ ਉੱਥੇ ਕਿਹਾ ਸੀ, ਮੈਂ ਜਦੋਂ ਨੌ ਪਿੱਛੇ ਜਿਹੜਾ ਜੁਲਾਈ 'ਚ ਅਸੀਂ ਰੈਲੀ ਕੀਤੀ ਸੀ ਡੇਰਾ ਬਾਬਾ ਨਾਨਕ, ਉੱਥੇ ਮੇਰੇ ਬੇਟੇ ਨੇ ਬੋਲਦਿਆਂ ਕਿਹਾ ਸੀ ਕਿ ਇੱਥੋਂ ਦਾ ਜਿਹੜਾ ਡੀ ਐਸ ਪੀ ਤੇ ਐਸ ਐਚ ਓ ਹੈ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦਾ ਐਮ ਐਲ ਏ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦੀ ਪੁਲਿਸ ਗੈਂਗ ਉਹਨਾਂ ਦੇ ਨਾਲ ਰਲ ਕੇ ਨਸ਼ਾ ਵਿੱਚ ਵਿਕਾ ਰਹੀ ਹੈ। ਤੇ ਉਹਦਾ ਰਿਜ਼ਲਟ ਅੱਜ ਸਾਹਮਣੇ ਆ ਗਿਆ। ਤੇ ਜੇ ਇੱਕ ਦੇਖੋ, ਮੈਂ ਸਾਰੀ ਪੰਜਾਬ ਪੁਲਿਸ ਨੂੰ ਕਹਿੰਦਾ ਬਲੈਕ ਸ਼ੀਪਸ ਪੰਜਾਬ ਪੁਲਿਸ 'ਚ ਹੈਗੀਆਂ। ਮੈਂ ਡੀ ਜੀ ਪੀ ਸਾਹਿਬ ਨੂੰ ਤਿੰਨ ਚਾਰ ਵਾਰੀ ਇਹਨਾਂ ਦੋਨਾਂ ਆਫੀਸਰਾਂ ਬਾਰੇ ਕਿਹਾ, ਮੈਂ ਡੀ I ਜੀ ਸਤਿੰਦਰ ਸਿੰਘ ਸੀ ਉਹਨਾਂ ਨੂੰ ਕਿਹਾ, ਪਰ ਇਹਨਾਂ ਦੀ ਕੀ ਕਮੀ, ਇਹਨਾਂ ਦੀ ਪਤਾ ਨਹੀਂ ਕੀ ਸੀਗੀ, ਇਹਨਾਂ ਨੇ ਉਸ ਬਾਰੇ ਕਦੀ ਵੀ ਮੈਨੂੰ ਦੁਬਾਰਾ ਟੈਲੀਫੋਨ ਨਹੀਂ ਕੀਤਾ ਕਿ ਜੀ ਤੁਸੀਂ ਆਹ ਐਪਲੀ ਦਿੱਤੀ ਆ, ਕੰਪਲੇਂਟ ਕੀਤੀ ਆ, ਤੇ ਇਸ ਕੰਪਲੇਂਟ ਦਾ ਹੀ ਆਫੀਸਰ ਭੇਜਿਆ ਇਹਨੂੰ ਆਪਣੇ ਤੋਂ। ਹੁਣ ਮੇਰੀ ਇੱਕ ਸੁਣੋ, ਇਹ ਪਿੱਛੇ ਇਹਨਾਂ ਨੇ ਕਿਹਾ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਜਿਹੜੀ ਆ, ਇਹ ਇਹਨਾਂ ਦੇ ਐਮ ਐਲ ਏ ਨੇ, ਆਮ ਆਦਮੀ ਪਾਰਟੀ ਦੇ ਐਮ ਐਲ ਏ। ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਉਸ ਐਮ ਐਲ ਏ ਨੂੰ ਪੁੱਛੇ ਕਿ ਤੇਰੇ ਕੋਲ ਕੀ ਐਵੀਡੈਂਸ ਆ? ਇਹਨਾਂ ਕੋਲ ਉਹੋ ਜਿਹੀ ਐਵੀਡੈਂਸ ਹੈ ਜਿਹੜੀ ਭਗਵੰਤ ਮਾਨ ਕੋਲ ਵਿਜੇ ਸਿੰਗਲਾ ਮਿਨਿਸਟਰ ਦੀ ਸੀ। ਔਰ ਉਹ ਮੈਨੂੰ ਕਿਉਂ ਨਹੀਂ ਪੁੱਛਿਆ ਗਿਆ ਕਿ ਤੇਰੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਐਮ ਐਲ ਏ ਲਾ ਰਿਹਾ, ਦੋ ਵੀ ਸੁਖਜਿੰਦਰ ਸਿੰਘ ਜੀ ਤੁਸੀਂ ਦੋ, ਤੁਹਾਡੇ ਤੇ ਐਲੀਗੇਸ਼ਨ ਲੱਗੀ ਆ। ਇਹਦਾ ਮਤਲਬ ਪੰਜਾਬ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਰਡਰ ਹੋ ਰਹੇ, ਪਿਛਲੇ ਮਹੀਨੇ ਪੰਜਾਹ ਮਰਡਰ ਹੋ ਗਏ ਨੇ ਜਿਹੜੀ ਇਹਨਾਂ ਨੇ ਗੈਂਗਸਟਰਾਂ ਨੇ ਤੇ ਇਹਨਾਂ ਨੇ ਇਹੋ ਜਿਹੇ ਲੋਕਾਂ ਨੇ ਕੀਤੇ ਨੇ, ਉਹਦੇ ਬਾਰੇ ਕੋਈ ਡੀਜੀਪੀ ਕੋਲ ਜਵਾਬ ਨਹੀਂ, ਉਹਦੇ ਬਾਰੇ ਕੋਈ ਪੰਜਾਬ ਦੇ ਮੁੱਖ ਮੰਤਰੀ ਕੋਲ ਜਵਾਬ ਨਹੀਂ। ਉਹ ਸਿਰਫ ਇੱਕੋ ਹੀ ਆ ਕਿ ਗਵਰਨਮੈਂਟ ਫੰਕਸ਼ਨ ਹੋਏ ਤੇ ਪੋਲੀਟੀਕਲ ਜਿਹੜੇ ਆਦਮੀ ਨੇ ਉਹਨਾਂ ਦੀਆਂ ਨਕਲਾਂ ਕਿਵੇਂ ਲਾਉਣੀਆਂ ਨੇ, ਕਿਵੇਂ ਲੋਕਾਂ ਨੂੰ ਦੱਸਣਾ, ਕਿਵੇਂ ਪੈਂਚਰ ਲਾਉਣੇ ਨੇ। ਮੈਂ ਤੇ ਰਾਤ 'ਚ ਵੀ ਪੈਂਚਰ ਲਾ ਲੈਂਦਾ, ਕਦੀ ਕਹਿੰਦਾ ਪੈਂਚਰ ਕਿਵੇਂ ਲੱਗਣਾ, ਮੈਂ ਕੰਨ ਨਾਲ ਹਵਾ ਲੈ ਲੈਂਦਾ ਕਿ ਕਿੱਥੋਂ ਆ ਰਹੀ। ਮੁੱਖ ਮੰਤਰੀ ਸਾਹਿਬ ਪੰਜਾਬ ਬਚਾਉਣ ਦੀ ਗੱਲ ਕਰੋ। ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਦੇ ਨਾਲ, ਪੰਜਾਬ ਗਵਰਨਮੈਂਟ ਦੇ ਨਾਲ ਗਵਰਨਮੈਂਟ ਆਫ ਇੰਡੀਆ ਦਾ ਵੀ ਬਹੁਤ ਵੱਡਾ ਫੇਲੀਅਰ ਹੈ। ਦੋ ਟੌਪ ਤੇ ਗੈਂਗਸਟਰ ਰਾਜ ਉੱਥੇ ਅਸਾਮ ਔਰ ਉੱਥੇ ਸਾਬਰਮਤੀ ਜੇਲ੍ਹ 'ਚ। ਦੋਨਾਂ ਥਾਵਾਂ ਦੇ ਉੱਤੇ ਦੋਵੇਂ ਬੀਜੇਪੀ ਰੂਲਡ ਸਟੇਟਸ ਨੇ। ਮੈਂ ਜਿਹੜਾ ਭਗਵਾ ਜੱਗੂ ਭਗਵਾਨਪੁਰੀ, ਇਹਨੂੰ ਇਸ ਕਰਕੇ ਅਰੈਸਟ ਕੀਤਾ, ਉੱਥੇ ਭੇਜਿਆ ਗਿਆ ਕਿ ਇਹ ਪੰਜਾਬ 'ਚ ਨਸ਼ਾ ਤਸਕਰ ਆ ਤੇ ਨਸ਼ਾ ਬਹੁਤ ਵੱਡੀ ਤਾਦਾਦ 'ਚ ਵੇਚਦਾ। ਤੇ ਨਾਲ ਹੀ ਉਹਨੂੰ ਨਾਰਕੋਟਿਕਸ ਬਿਊਰੋ ਆਫ ਇੰਡੀਆ ਨੇ ਨਾਲ ਹੀ ਮੋਬਾਈਲ ਦੇ ਦਿੱਤਾ ਕਿ ਆਹ ਲੈ ਫੜ ਤੇ ਇਹਨਾਂ ਮੋਬਾਈਲਾਂ ਤੋਂ ਤੂੰ ਪੰਜਾਬ ਦੇ ਲੋਕਾਂ ਨੂੰ ਥ੍ਰੈਟ ਕਰ ਤੇ ਡਰਾ। ਤੇ ਇਹ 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 ਤੇ ਹੋਮ ਮਿਨਿਸਟਰ ਸਾਹਿਬ ਹੀ ਜਵਾਬ ਦੇਣਗੇ।
ਸਰ।
ਨਹੀਂ, ਆਪ ਜਾਈਏ, ਆਪਕੋ ਆਪਕੋ ਪਤਾ ਨਹੀਂ ਕਿ ਪੰਜਾਬ ਦਾ ਮਾਹੌਲ ਜਿਹੜਾ, ਮੈਂ ਪੰਜਾਹ ਤੇ ਕਤਲ ਕਹਿ ਦਿੱਤੇ ਨੇ ਕਿ ਹੋ ਗਏ ਨੇ। ਤਾਂ ਅਬੋਹਰ ਦੇ ਵਿੱਚ ਜਿਹੜਾ ਵਪਾਰੀ ਮਾਰਿਆ, ਕਿਵੇਂ ਉਹਦਾ ਭਰਾ ਮਾਰ ਰਿਹਾ, ਚੀਕਾਂ ਮਾਰ ਰਿਹਾ, ਉਹ ਮੇਰਾ ਭਰਾ ਮੈਨੂੰ ਵਾਪਸ ਕਰ ਦਿਓ, ਸਾਡੀ ਗਲਤੀ ਕੀ ਹੈ ਇਹੋ ਹੀ ਦੱਸ ਦਿਓ। ਤੇ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ, ਇਹਨਾਂ ਦੀ ਜ਼ਮੀਰ ਮਰ ਗਈ। ਇਹਨਾਂ ਨੇ ਇੱਕ ਵਾਰੀ ਜਵਾਬ ਨਹੀਂ ਦਿੱਤਾ ਕਿ ਤੇਰਾ ਪੁੱਤ ਕਿਉਂ ਮਾਰਿਆ ਗਿਆ, ਕਿਉਂ ਨਹੀਂ ਸ਼ਾਰਪ ਸ਼ੂਟਰ ਅੱਜ ਤੱਕ ਫੜੇ ਗਏ, ਕਿਉਂ ਜਿਹੜਾ ਐਨਕਾਊਂਟਰ ਦੋ ਵਾਰੀ ਜਿਹੜੇ ਆਫੀਸਰਾਂ ਨੇ ਗਲਤ ਸਟੇਟਮੈਂਟਾਂ ਦਿੱਤੀਆਂ, ਕਿਉਂ ਨਹੀਂ ਅੱਜ ਤੱਕ ਉਹਨਾਂ ਨੂੰ ਡਿਸਮਿਸ ਕੀਤਾ ਗਿਆ।